ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਅੱਜ ਦੀ ਵੀਡੀਓ ਬਹੁਤ ਹੀ ਇੰਪੋਰਟੈਂਟ ਹੈ ਦਸਵੀਂ ਕਲਾਸ ਦੇ ਵਿਦਿਆਰਥੀਆਂ ਲਈ, ਕਿਉਂਕਿ ਇਹ ਜਿਹੜੀ ਵੀਡੀਓ ਮੈਂ ਲੈ ਕੇ ਆਇਆ, ਇਹ ਇੱਕ ਸੀਰੀਜ਼ ਬਣੇਗੀ ਪੂਰੀ ਵੀਡੀਓਜ਼ ਦੀ, ਜਿਸ ਦੇ ਵਿੱਚ ਕਿ ਆਪਾਂ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਪ੍ਰਸ਼ਨ, ਜਿਹੜੇ ਕਿ ਆਉਣ ਵਾਲੀ ਪ੍ਰੀਖਿਆ ਦੇ ਵਿੱਚ ਸਾਡੇ ਲਈ ਬੜੇ ਯੂਜ਼ਫੁਲ ਹੋਣਗੇ, ਬੜੇ ਕੰਮ ਦੇ ਪ੍ਰਸ਼ਨ ਨੇ, ਚਾਹੇ ਉਹ ਇੱਕ ਨੰਬਰ ਦੇ ਪ੍ਰਸ਼ਨ ਹੋਣ, ਚਾਹੇ ਉਹ ਦੋ ਨੰਬਰ ਦੇ ਪ੍ਰਸ਼ਨ ਹੋਣ, ਤਿੰਨ ਦੇ ਹੋਣ ਜਾਂ ਪੰਜ ਨੰਬਰ ਦੇ ਹੋਣ, ਇਹ ਸਾਰੀਆਂ ਆਪਾਂ ਵੀਡੀਓ ਦੀ ਫਾਰਮੈਟ ਦੇ ਵਿੱਚ ਇਹ ਸਮਝਾਂਗੇ ਪੰਜਾਬੀ ਦੇ ਵਿੱਚ। ਅਹ ਤਾਂ ਇਸੇ ਲੜੀ ਦੇ ਵਿੱਚ ਜੋ ਪਹਿਲੀ ਵੀਡੀਓ ਮੈਂ ਤੁਹਾਡੇ ਨਾਲ ਸਾਂਝੀ ਕਰ ਰਿਹਾ, ਉਹ ਹੈ ਪੰਜ ਅੰਕਾਂ ਦੇ ਮਹੱਤਵਪੂਰਨ ਪ੍ਰਸ਼ਨ ਅਹ ਧਾਤਾਂ ਤੇ ਅਧਾਤਾਂ ਵਾਲੇ ਪਾਠ ਦੇ ਵਿੱਚੋਂ, ਜਿਹੜਾ ਕਿ ਦਸਵੀਂ ਕਲਾਸ ਦੇ ਸਿਲੇਬਸ 'ਚ ਹੈ, ਵਿਗਿਆਨ ਦੇ ਸਿਲੇਬਸ ਦੇ ਵਿੱਚ ਹੈ। ਤਾਂ ਆਓ ਆਪਾਂ ਸਮਝਦੇ ਹਾਂ ਇੰਪੋਰਟੈਂਟ ਪ੍ਰਸ਼ਨ ਪੰਜ ਅੰਕਾਂ ਦਾ। ਤਾਂ ਸਭ ਤੋਂ ਪਹਿਲਾਂ ਜਿਹੜਾ ਸਾਡੇ ਕੋਲੇ ਸਭ ਤੋਂ ਇੰਪੋਰਟੈਂਟ ਪ੍ਰਸ਼ਨਾਂ ਚੋਂ ਬੇਟੇ ਆਉਂਦਾ ਹੈ, ਉਹ ਹੈ ਕਿ ਭੌਤਿਕ ਗੁਣਾਂ ਦੇ ਆਧਾਰ ਤੇ ਧਾਤਾਂ ਤੇ ਅਧਾਤਾਂ ਵਿੱਚ ਅੰਤਰ ਦੱਸੋ। ਬੇਟੇ, ਤੁਸੀਂ ਆਪਣੇ ਪਾਠ ਦੇ ਵਿੱਚ ਪੜ੍ਹਿਆ ਹੀ ਹੈ ਕਿ ਤੱਤ ਦੋ ਤਰ੍ਹਾਂ ਦੇ ਹੁੰਦੇ ਨੇ, ਕੁਝ ਨੂੰ ਅਸੀਂ ਧਾਤ ਕਹਿੰਦੇ ਹਾਂ, ਕੁਝ ਨੂੰ ਅਧਾਤਾਂ ਕਹਿੰਦੇ ਹਾਂ। ਤਾਂ ਜਿਵੇਂ ਕਿ ਇੱਥੇ ਤੁਸੀਂ ਦੇਖ ਹੀ ਸਕਦੇ ਹੋ, ਧਾਤਾਂ ਦੇ ਵਿੱਚ ਜਿਵੇਂ ਆ ਸੋਨਾ ਹੈ, ਆ ਤਾਂਬਾ ਹੈ, ਆ ਸਟੀਲ ਦੀ ਬਣੀ ਹੋਈ ਪੇਚ ਹੈ ਜਾਂ ਫਿਰ ਸਿੱਕੇ ਨੇ, ਇਹ ਸਾਰੀਆਂ ਚੀਜ਼ਾਂ ਬੇਟੇ ਧਾਤਾਂ ਹੁੰਦੀਆਂ ਨੇ। ਅਸੀਂ ਅ, ਅ, ਰੋਜ਼ਾਨਾ ਜ਼ਿੰਦਗੀ ਦੇ ਵਿੱਚ ਇਹ ਦੇਖਦੇ ਰਹਿੰਦੇ ਹਾਂ। ਇਸ ਤੋਂ ਇਲਾਵਾ ਵੀ ਬਹੁਤ ਸਾਰੀਆਂ ਉਦਾਹਰਨਾਂ ਨੇ। ਉਸੇ ਤਰੀਕੇ ਨਾਲ ਅਧਾਤਾਂ ਕਿਹੜੀਆਂ ਹੁੰਦੀਆਂ ਨੇ? ਜਿਵੇਂ ਹੀਰਾ ਹੈ, ਹੀਰਾ ਇੱਕ ਅਧਾਤ ਹੈ। ਉਸ ਤੋਂ ਇਲਾਵਾ ਜਿਹੜਾ ਗ੍ਰੇਫਾਈਟ ਹੈ ਜਾਂ ਕੋਲਾ ਹੈ, ਤਾਂ ਇਹ ਇਹ ਅਧਾਤਾਂ ਨੇ। ਉਸ ਤੋਂ ਇਲਾਵਾ ਆ ਜਿਹੜੀਆਂ ਜਿਵੇਂ ਅ, ਅਲੱਗ-ਅਲੱਗ ਕਿਸਮ ਦੀਆਂ ਕੋਈ ਕਾਰਬਨ ਦੇ ਹੀ ਇਹ ਰੂਪ ਨੇ ਜਾਂ ਕੋਈ ਸਲਫਰ ਹੈ, ਫਾਸਫੋਰਸ ਹੈ, ਇਹ ਬੇਟੇ ਸਾਰੀਆਂ ਅਧਾਤਾਂ ਹੁੰਦੀਆਂ ਨੇ। ਤਾਂ ਹੁਣ ਇਹਨਾਂ ਦੇ ਵਿੱਚ ਅਸੀਂ ਭੌਤਿਕ ਗੁਣਾਂ ਦੇ ਆਧਾਰ ਤੇ ਅੰਤਰ ਦੱਸਣੇ ਨੇ। ਹੁਣ ਕਿਉਂਕਿ ਇਹ ਪ੍ਰਸ਼ਨ ਪੰਜ ਨੰਬਰ ਦਾ ਹੈ, ਤਾਂ ਆਪਾਂ ਇਹਦੇ ਵਿੱਚ ਘੱਟੋ ਘੱਟ ਪੰਜ ਜਿਹੜੇ ਪੁਆਇੰਟ ਨੇ ਉਹ ਅੰਤਰ ਦੇ ਰੂਪ ਵਿੱਚ ਜ਼ਰੂਰ ਦੱਸਾਂਗੇ। ਤਾਂ ਦੇਖੋ, ਧਾਤਾਂ ਦੇ ਵਿੱਚ ਜਿਹੜਾ ਸਾਡਾ ਪਹਿਲਾ ਪੁਆਇੰਟ ਹੈ ਕਿ ਧਾਤਾਂ ਸਖਤ ਹੁੰਦੀਆਂ ਨੇ। ਤੁਸੀਂ ਬੇਟੇ ਜੇ ਦੇਖੋ, ਇਹ ਸਾਰੀਆਂ ਧਾਤਾਂ ਜਿਹੜੀਆਂ ਹੈਗੀਆਂ ਨੇ, ਜਾਂ ਤੁਸੀਂ ਹੋਰ ਵੀ ਜਿਹੜੀਆਂ ਧਾਤਾਂ ਦੇਖੀਆਂ ਨਾ, ਦੇਖਿਆ ਨਾ, ਬੜੀਆਂ ਸਖਤ, ਬੜੀਆਂ ਮਜ਼ਬੂਤ ਹੁੰਦੀਆਂ ਨੇ। ਤਾਂ ਇਹ ਹੋ ਗਿਆ ਪਹਿਲਾ ਪੁਆਇੰਟ। ਤੇ ਜਦ ਕਿ ਜਿਹੜੀਆਂ ਅਧਾਤਾਂ ਨੇ, ਇਹ ਭੁਰਭੁਰੀਆਂ ਹੁੰਦੀਆਂ ਨੇ। ਬੇਟੇ, ਜਦ ਵੀ ਅਧਾਤ ਬਾਰੇ ਸੋਚੋ ਤਾਂ ਤੁਸੀਂ ਨਾ ਕੋਲੇ ਬਾਰੇ ਸੋਚਣਾ ਹੈ। ਤੁਸੀਂ ਦੇਖੋ, ਸਭ ਨੇ ਕੋਲਾ ਦੇਖਿਆ ਹੋਇਆ ਹੋਊਗਾ, ਜਾਂ ਆਪਣੇ ਜਿਹੜਾ ਪੈਨਸਲ ਹੁੰਦੀ ਹੈ, ਕਾਲੀ ਪੈਨਸਲ, ਉਹਦਾ ਜਿਹੜਾ ਸਿੱਕਾ ਹੁੰਦਾ ਹੈ ਉਹ ਗ੍ਰੇਫਾਈਟ ਦਾ ਬਣਿਆ ਹੋਇਆ ਹੁੰਦਾ ਹੈ। ਤਾਂ ਉਹ ਦੇਖੋ ਕਿੰਨੀ ਆਸਾਨੀ ਨਾਲ ਟੁੱਟ ਜਾਂਦਾ ਹੈ, ਕਿੰਨੀ ਆਸਾਨੀ ਨਾਲ ਭੁਰ ਜਾਂਦਾ ਹੈ। ਤਾਂ ਅਧਾਤਾਂ ਜਿਹੜੀਆਂ ਹੁੰਦੀਆਂ ਨੇ ਭੁਰਭੁਰੀਆਂ ਹੁੰਦੀਆਂ ਨੇ। ਤੇ ਨੰਬਰ ਦੋ, ਧਾਤਾਂ ਚਮਕਦਾਰ ਹੁੰਦੀਆਂ ਨੇ। ਦੇਖੋ, ਜਿਵੇਂ ਹੁਣ ਸੋਨਾ ਹੈ, ਚਾਂਦੀ ਹੈ, ਇਹ ਇਹਨਾਂ ਦੇ ਗਹਿਣੇ ਬਣਦੇ ਨੇ ਕਿਉਂਕਿ ਇਹਨਾਂ ਦੇ ਵਿੱਚ ਚਮਕ ਹੁੰਦੀ ਹੈ, ਤਾਂ ਧਾਤਾਂ ਚਮਕਦਾਰ ਹੁੰਦੀਆਂ ਨੇ। ਜਦਕਿ ਬੇਟੇ ਜਿਹੜੀਆਂ ਅਧਾਤਾਂ ਨੇ, ਇਹ ਚਮਕਦਾਰ ਨਹੀਂ ਹੁੰਦੀਆਂ, ਯਾਨੀ ਕਿ ਇਹ ਡਲ ਹੁੰਦੀਆਂ ਨੇ, ਇਹਨਾਂ 'ਚ ਕੋਈ ਚਮਕ ਨਹੀਂ ਹੁੰਦੀ। ਫੇਰ ਉਹੀ ਗੱਲ, ਉਦਾਹਰਨ ਲੈ ਲਈਏ, ਜੇ ਕੋਲਾ ਤੁਸੀਂ ਦੇਖਦੇ ਹੋ ਤੇ ਕੋਲੇ ਦੇ ਵਿੱਚ ਕਿਹੜਾ ਕੋਈ ਚਮਕ ਹੁੰਦੀ ਹੈ, ਠੀਕ ਹੈ ਨਾ? ਤਾਂ ਅਧਾਤਾਂ ਯੂਜ਼ਲੀ ਚਮਕਦਾਰ ਨਹੀਂ ਹੁੰਦੀਆਂ। ਤੀਜਾ ਪੁਆਇੰਟ ਹੈ, ਧਾਤਾਂ ਧੁਨੀ ਪੈਦਾ ਕਰਦੀਆਂ ਨੇ।
ਆਵਾਜ਼ ਪੈਦਾ ਕਰਦੀਆਂ ਨੇ। ਤੁਸੀਂ ਦੇਖੋ, ਜਿੰਨੀਆਂ ਆਪਣੇ ਮੰਦਰਾਂ 'ਚ, ਗੁਰਦੁਆਰਿਆਂ ਦੇ ਵਿੱਚ ਘੰਟੀਆਂ ਬਣੀਆਂ ਹੋਈਆਂ ਨੇ, ਕਿੰਨੀ ਸੁੰਦਰ ਉਹਨਾਂ ਦੇ ਵਿੱਚੋਂ ਮਨਮੋਹਕ ਆਵਾਜ਼ ਆਉਂਦੀ ਹੈ। ਉਹ ਸਾਰੀਆਂ ਜਿਹੜੀਆਂ ਘੰਟੀਆਂ ਨੇ, ਧਾਤਾਂ ਤੋਂ ਹੀ ਬਣੀਆਂ ਹੋਈਆਂ ਹੁੰਦੀਆਂ ਨੇ। ਇਸੇ ਤਰੀਕੇ ਨਾਲ ਜਿਹੜੀਆਂ ਅਧਾਤਾਂ ਨੇ, ਇਹ ਧੁਨੀ ਨੂੰ ਪੈਦਾ ਨਹੀਂ ਕਰ ਸਕਦੀਆਂ। ਹੁਣ ਆਪਾਂ ਨੇ ਕਦੇ ਦੇਖਿਆ ਵੀ ਕਿਤੇ ਕੋਲੇ ਦੀ ਘੰਟੀ ਹੋਵੇ ਜਾਂ ਕਿਤੇ ਲੱਕੜ ਦੀ ਘੰਟੀ ਹੋਵੇ? ਨਹੀਂ। ਕਿਉਂ? ਕਿਉਂਕਿ ਇਹ ਅਧਾਤਾਂ ਨੇ, ਅਧਾਤਾਂ ਵਿੱਚੋਂ ਸੁਰੀਲੀ ਆਵਾਜ਼ ਪੈਦਾ ਨਹੀਂ ਹੁੰਦੀ। ਤੇ ਬੇਟੇ, ਚੌਥਾ ਪੁਆਇੰਟ ਹੈ ਕਿ ਧਾਤਾਂ ਬਿਜਲੀ ਦਾ ਸੰਚਾਲਨ ਕਰਦੀਆਂ ਨੇ। ਇਹ ਬਿਜਲੀ ਦੀਆਂ ਸੁਚਾਲਕ ਹੁੰਦੀਆਂ ਨੇ, ਭਾਵ ਧਾਤਾਂ ਵਿੱਚੋਂ ਬੜੀ ਆਸਾਨੀ ਨਾਲ ਬਿਜਲੀ ਇੱਕ ਪੁਆਇੰਟ ਤੋਂ ਦੂਜੇ ਪੁਆਇੰਟ ਤੱਕ ਜਾ ਸਕਦੀ ਹੈ। ਜਿਵੇਂ ਦੇਖੋ, ਤਾਂਬੇ ਦੀ ਤਾਰ ਹੈ, ਉਹ ਤਾਂਬਾ ਇੱਕ ਧਾਤ ਹੈ, ਤਾਂ ਤਾਂਬੇ ਦੀ ਤਾਰ ਵਿੱਚੋਂ ਤੁਸੀਂ ਦੇਖੋ ਇੱਕ ਥਾਂ ਤੋਂ ਬਿਜਲੀ ਦੂਜੇ ਥਾਂ ਤੱਕ ਚਲੀ ਜਾਂਦੀ ਹੈ। ਜਦੋਂ ਅਸੀਂ ਸਵਿਚ ਔਨ ਕਰਦੇ ਹਾਂ ਤਾਂ ਉਹ ਬਿਜਲੀ ਜਿਹੜੀ ਹੈਗੀ ਹੈ ਬੱਲਬ ਤੱਕ ਚਲੀ ਜਾਂਦੀ ਹੈ। ਤਾਂ ਇਸ ਤਰੀਕੇ ਨਾਲ ਧਾਤਾਂ ਬਿਜਲੀ ਦੀਆਂ ਸੰਚਾਲਨ ਕਰਦੀਆਂ ਨੇ, ਜਦਕਿ ਜਿਹੜੀ ਅਧਾਤ ਹੁੰਦੀ ਹੈ, ਇਹ ਬਿਜਲੀ ਦਾ ਸੰਚਾਲਨ ਨਹੀਂ ਕਰਦੀ। ਇਹਨੂੰ ਅਸੀਂ ਇਹ ਵੀ ਕਹਿ ਸਕਦੇ ਹਾਂ ਵੀ ਜਿਹੜੀਆਂ ਅਧਾਤਾਂ ਨੇ, ਇਹ ਕੁਚਾਲਕ ਹੁੰਦੀਆਂ ਨੇ, ਇਹਨਾਂ ਵਿੱਚੋਂ ਬਿਜਲੀ ਨਹੀਂ ਗੁਜ਼ਰ ਸਕਦੀ। ਜਿਵੇਂ ਦੇਖੋ ਲੱਕੜ ਹੈ, ਅਸੀਂ ਸਭ ਨੂੰ ਪਤਾ ਹੈ ਕਿ ਲੱਕੜ ਵਿੱਚੋਂ ਕਰੰਟ ਨਹੀਂ ਗੁਜ਼ਰਦਾ, ਠੀਕ ਹੈ, ਕਿਉਂਕਿ ਜਿਹੜੀ ਇਹ ਚੀਜ਼ ਹੈ ਅਧਾਤ ਦਾ ਰੂਪ ਹੈ। ਤੇ ਪੰਜਵਾਂ ਤੇ ਲਾਸਟ ਪੁਆਇੰਟ ਹੈ, ਅਧਾਤਾਂ ਦੇ ਪਿਘਲਣ ਅਤੇ ਉਬਾਲਣ ਅੰਕ, ਇੱਥੇ ਬਿੰਦੂ ਲਿਖਿਆ, ਤੁਸੀਂ ਅੰਕ ਵੀ ਲਿਖ ਸਕਦੇ ਹੋ। ਧਾਤਾਂ ਦੇ ਪਿਘਲਾਓ ਅਤੇ ਉਬਾਲ ਅੰਕ ਉਹ ਉੱਚੇ ਹੁੰਦੇ ਨੇ ਬੇਟੇ, ਯਾਨੀ ਕਿ ਜ਼ਿਆਦਾ ਹੁੰਦੇ ਨੇ। ਮਤਲਬ ਜਿਹੜੀਆਂ ਧਾਤਾਂ ਹੁੰਦੀਆਂ ਨੇ, ਨਾ ਤਾਂ ਆਸਾਨੀ ਨਾਲ ਪਿਘਲਦੀਆਂ ਨੇ ਤੇ ਨਾ ਹੀ ਆਸਾਨੀ ਨਾਲ ਉਬਲਦੀਆਂ ਨੇ। ਇਹਦਾ ਭਾਵ ਇਹ ਹੋਇਆ ਕਿ ਧਾਤਾਂ ਜ਼ਿਆਦਾਤਰ ਠੋਸ ਰੂਪ 'ਚ ਹੁੰਦੀਆਂ ਨੇ, ਤਰਲ ਤੇ ਗੈਸ ਰੂਪ ਵਿੱਚ ਇਹ ਨਹੀਂ ਹੁੰਦੀਆਂ ਜਾਂ ਬਹੁਤ ਘੱਟ ਹੁੰਦੀਆਂ ਨੇ। ਜਦਕਿ ਜਿਹੜੀਆਂ ਅਧਾਤਾਂ ਨੇ, ਇਹਨਾਂ ਦਾ ਪਿਘਲਣ ਤੇ ਉਬਾਲਣ ਅੰਕ ਜਿਹੜਾ ਹੈਗਾ ਉਹ ਉੱਚਾ ਨਹੀਂ ਹੁੰਦਾ। ਮਤਲਬ ਕੀ ਹੋਇਆ ਕਿ ਇਹ ਜਲਦੀ ਪਿਘਲ ਜਾਂਦੀਆਂ ਨੇ, ਜਲਦੀ ਉਬਲ ਜਾਂਦੀਆਂ ਨੇ। ਜਿਹੜੀ ਚੀਜ਼ ਜਲਦੀ ਪਿਘਲਦੀ ਹੈ, ਜਲਦੀ ਉਬਲਦੀ ਹੈ, ਤਾਂ ਜਲਦੀ ਉਬਲ ਗਈ ਤਾਂ ਉਹ ਗੈਸ ਦਾ ਰੂਪ ਹੋ ਗਈ, ਜਲਦੀ ਪਿਘਲ ਗਈ ਤਾਂ ਉਹ ਤਰਲ ਰੂਪ 'ਚ ਹੋ ਗਈ। ਤਾਂ ਹੀ ਜਿਹੜੀਆਂ ਅਧਾਤਾਂ ਨੇ ਉਹ ਜ਼ਿਆਦਾਤਰ ਜਾਂ ਤਾਂ ਗੈਸ ਦੇ ਰੂਪ 'ਚ ਮਿਲਦੀਆਂ ਨੇ ਜਾਂ ਫਿਰ ਤਰਲ ਦੇ ਰੂਪ ਵਿੱਚ ਮਿਲਦੀਆਂ ਨੇ। ਤਾਂ ਇਹ ਸੀ ਬੇਟੇ ਪੰਜ ਪੁਆਇੰਟ ਧਾਤਾਂ ਅਤੇ ਅਧਾਤਾਂ ਦੇ ਵਿੱਚ ਭੌਤਿਕ ਗੁਣਾਂ ਦੇ ਆਧਾਰ ਤੇ ਅੰਤਰ। ਭੌਤਿਕ ਗੁਣ ਉਹ ਹੁੰਦੇ ਨੇ ਜਿਹੜੇ ਕਿ ਬਾਹਰੀ ਰੰਗ ਰੂਪ ਦੇ ਨਾਲ ਕਿ ਉਹ ਚੀਜ਼ ਦਿਖਦੀ ਕਿਹੋ ਜਿਹੀ ਹੈ, ਉਹਨੂੰ ਅਸੀਂ ਛੂਹ ਕੇ ਕਿਹੋ ਜਿਹੀ ਮਹਿਸੂਸ ਹੁੰਦੀ ਹੈ, ਪਲੇਨ ਹੈ, ਖੁਰਦਰੀ ਹੈ, ਉਹਦਾ ਰੰਗ ਕਿਹੋ ਜਿਹਾ ਹੈ, ਉਹਦਾ ਉਬਾਲ ਅੰਕ ਕਿੰਨਾ ਹੈ, ਉਹਦਾ ਪਿਘਲਾਓ ਅੰਕ ਕਿੰਨਾ ਹੈ, ਇਹਨੂੰ ਅਸੀਂ ਕਹਿੰਦੇ ਹਾਂ ਭੌਤਿਕ ਗੁਣ। ਸੋ ਬੇਟੇ, ਅਗਰ ਐਗਜ਼ਾਮ ਦੇ ਵਿੱਚ ਇੱਦਾਂ ਪ੍ਰਸ਼ਨ ਆਉਂਦਾ ਹੈ ਤਾਂ ਅਸੀਂ ਇਹੀ ਪੁਆਇੰਟ ਉਹਦੇ ਵਿੱਚ ਲਿਖਣੇ ਆ ਜੀ। ਤਾਂ ਹੁਣ ਅਗਲੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਸਮਝਾਵਾਂਗਾ ਕਿ ਧਾਤਾਂ ਤੇ ਅਧਾਤਾਂ ਦੇ ਵਿੱਚ ਰਸਾਇਣਿਕ ਗੁਣਾਂ ਦੇ ਵਿੱਚ ਕੀ ਅੰਤਰ ਹੈ। ਤਾਂ ਬੇਟੇ, ਅਗਰ ਤੁਸੀਂ ਇਸੇ ਤਰੀਕੇ ਨਾਲ ਦਸਵੀਂ ਕਲਾਸ ਦੇ ਸਾਰੇ ਇੰਪੋਰਟੈਂਟ ਪ੍ਰਸ਼ਨ ਸਿੱਖਣਾ ਚਾਹੁੰਦੇ ਹੋ, ਯਾਦ ਕਰਨਾ ਚਾਹੁੰਦੇ ਹੋ, ਤਾਂ ਮੇਰਾ ਇਹ YouTube channel ਹੈ, ਇਸ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਤੇ ਵੀਡੀਓ ਤੁਹਾਨੂੰ ਕਿਵੇਂ ਲੱਗੀ ਇਹ ਕਮੈਂਟ ਕਰਕੇ ਦੱਸਿਓ ਤੇ ਆਪਣੇ ਦੋਸਤਾਂ ਨਾਲ ਵੀ ਬੇਟੇ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਵੀਡੀਓ ਨੂੰ ਬੇਟੇ ਇੱਕ ਲਾਈਕ ਜ਼ਰੂਰ ਕਰ ਦਿਓ, ਕਿਉਂਕਿ ਤੁਹਾਡੇ ਲਾਈਕ ਨਾਲ ਮੈਨੂੰ ਹੌਸਲਾ ਮਿਲਦਾ ਹੈ। ਧੰਨਵਾਦ।